ਸ਼ਹਾਟਾ ਚੌਂਕ ਅੰਮ੍ਰਿਤਸਰ ਤੋਂ ਕਰੋੜਾਂ ਰੁਪਏ ਦੀ ਹੀਰੋਨ ਸਮੇਤ ਇੱਕ ਕਾਬੂ ਜਲੰਧਰ ਐਸਟੀਐਫ ਅੰਮ੍ਰਿਤਸਰ ਚੋਂ ਪੁਲਿਸ ਨੇ ਚਲਾਈ ਵੱਡੀ ਕਾਰਵਾਈ ਸ਼ਹਾਟਾ ਚੌਂਕ ਤੋਂ ਕਰੋੜਾਂ ਰੁਪਏ ਦੀ ਹੀਰੋਨ ਸਮੇਤ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਨਸ਼ਾ ਵਧ ਰਿਹਾ ਹੈ ਉੱਥੇ ਹੀ ਪੰਜਾਬ ਪੁਲਿਸ ਵੱਲੋਂ ਵੀ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਕਿ ਇਸ ਨਸ਼ੇ ਨੂੰ ਰੋਕਿਆ ਜਾਵੇ ਇਸ ਤਰ੍ਹਾਂ ਜੀ ਸਾਡੇ ਇਹ ਆਪਣੇ ਗੁਰਵਿੰਦਰ ਸਿੰਘ ਉਰਫ ਸਚੇਨ ਸੰਨ ਆਫ ਕਲਦੀਪ ਸਿੰਘ ਇੱਕ ਗੁਰੂਕੇ ਵਡਾਲੀ ਪਿੰਡ ਦਾ ਰਹਿਣ ਵਾਲਾ ਵਾ ਏਜ ਇਹਦੀ 26 ਸਾਲ ਹੈ ਗਿਆ ਇਹ ਆਪਣੇ ਐਕਟਵਾ ਦੇ ਵਿੱਚ ਸਮਾਨ ਲੈ ਕੇ ਹੀਰੋਨ ਲੈ ਕੇ ਵੇਚਣ ਆਇਆ ਸੀ ਤੇ ਸਾਡੇ ਮੁਆਜਮਾ ਦੇ ਸੋਰਸ ਨੇ ਦੱਸਿਆ ਕਿ ਇਹ ਬੰਦਾ ਪਹਿਲਾਂ ਵੀ ਖਰੀਦਣ ਵੇਚਣ ਦਾ ਕੰਮ ਕਰਦਾ ਵਾ ਤੇ ਇਹਦੇ ਤੇ ਪਹਿਲਾਂ ਵੀ ਆਲਰੇਡੀ ਐਫ ਆਰ ਦਰਜਿਆ ਗਿਆ ਵਾ ਜਿਸ ਅਧਾਰ ਤੇ ਸਾਡੀ ਜਿਹੜੀ ਆਪਰੇਸ਼ਨ ਟੀਮ ਸੀ ਉਹਨਾਂ ਨੇ ਇਹਨੂੰ ਡਿਟੇਨ ਕੀਤਾ ਤੇ ਏ. ਜੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਐਸ.ਆਈ.ਜੀ. ਸਾਹਿਬ ਨੇ ਦਾ ਮੇਰੀ ਡਿਊਟੀ ਲਈ ਐਜੇ ਤਪੀਸੀ ਅਫਸਰ ਤੇ ਮੈਂ ਇੱਥੇ ਜਦੋਂ ਪਹੁੰਚਿਆ ਤੇ ਮੈਂ ਉਹਨੂੰ ਰੂਲ ਮੁਤਾਬਕ ਦੱਸਿਆ ਕਿ ਤੂੰ ਇਹ ਤਲਾਸ਼ੀ ਜਿਹੜੀ ਹੈਗੀ ਮੈਨੂੰ ਦੇਣੀ ਚਾਹੁੰਦਾ ਵਾ ਮੈਨੂੰ ਸ਼ੱਕ ਵਾ ਕਿ ਤੇਰੇ ਕੋਲ ਨਸ਼ੀਲਾ ਪਦਾਰਥ ਵਾ ਤੇ ਜਾਂ ਤੂੰ ਕਿਸੇ ਸੀਨੀਅਰ ਅਫਸਰ ਹੁਦੇ ਨਹੀਂ ਚਾਹੁੰਦਾ ਵਾ ਇਹਨੇ ਕਿਹਾ ਕਿ ਮੈਂ ਤੁਹਾਨੂੰ ਤਲਾਸ਼ੀ ਨਹੀਂ ਦੇਣੀ ਮੈਂ ਕਿਸੇ ਸੀਨੀਅਰ ਅਫਸਰ ਹੁਦੇ ਨਹੀਂ ਗਸਟ ਅਫਸਰ ਨੂੰ ਜੀ ਜਿਸ ਅਧਾਰ ਤੇ ਫਿਰ ਮੈਂ ਕਾਲ ਕਰਕੇ ਡੀ.ਐਸ.ਪੀ. ਸਰਦਾਰ ਇੰਦਰਜੀਤ ਸਿੰਘ ਐਡੀਐਸ.ਪੀ. ਸਰਦਾਰ ਇੰਦਰਜੀਤ ਸਿੰਘ ਪੀ.ਪੀ.ਐਸ.ਐਸ.ਟੀ.ਐਫ. ਜਿਲੰਦਰਜੀਤ ਨੂੰ ਕਾਲ ਤੇ ਜਿਹਨਾਂ ਨੇ ਰਿਕਵਰੀ ਹੋਈ ਜੀ ਤੇ ਕਬਰੀ ਇਹਦੇ ਕੋਲ 1 ਕਿਲੋ 22 ਗ੍ਰਾਮ ਜੀ ਹੀਰੋਇਨ। ਹੀਰੋਇਨ 1 ਕਿਲੋ 22 ਗ੍ਰਾਮ ਦੀ ਜੀ ਸਰ। ਤੇ ਸਰ ਇਹ ਪਹਿਲਾਂ ਵੀ ਕੰਮ ਕਰਦਾ ਸੀਗਾ। ਹਾਂਜੀ ਤੇ ਹਾਲੇ ਅੜੀ ਦੋ ਐਫ ਆਈ ਆਰ ਪਹਿਲਾਂ ਦਰਜਾਈਆਂ ਜੀ। ਇੱਕ ਅਸਰੇ ਦੀ ਦੱਸ ਰਿਹਾ ਸੀ ਸੇਸਟਾਫ ਗੁਰਦਾਸਪੁਰ ਦੇ ਵਿੱਚ ਇੱਕ ਇਹ ਤਾਂ ਛਾਟੇ ਥਾਣੇ ਦੇ ਵਿੱਚ 5 ਪਤਾ ਨਹੀਂ 10 ਗ੍ਰਾਮ ਦੀ ਤੇ ਦਰਜਾ ਲੈ ਕੇ ਸ਼ੋਰ ਰਿਹਾ ਦੱਸ ਰਿਹਾ ਕਹਿੰਦਾ ਮੈਨੂੰ ਵੀ ਨਹੀਂ ਪਤਾ ਕਿ 5 ਗ੍ਰਾਮ ਦੀ ਹੈ ਜਾਂ 10 ਗ੍ਰਾਮ ਦੀ ਆ। ਲੇਕਿਨ ਕੰਮ ਜਿਹੜਾ ਤਿੰਨ ਚਾਰ ਸਾਲ ਤੋਂ ਇਹ ਨਾ ਛੋਟੇ ਲੈਵਲ ਤੇ ਕਹਿੰਦਾ ਮੈਂ ਪਹਿਲਾਂ ਕੰਮ ਕਰਦਾ ਸੀ 5 1 ਤੇ ਹੋਰ ਸਰ ਕੀ ਕਾਰਵਾਈ ਕੀਤੀ ਹੈ ਹੁਣ ਇੱਥੇ ਐਫ ਆਈ ਆਰ ਦਰਜ ਕਰਕੇ ਇਹਨੂੰ ਕੱਲ ਨੂੰ 24 ਆਵਰ ਦੇ ਵਿੱਚ ਇੱਥੇ ਅੰਬਰਸਰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਜੀ ਆਪਾਂ ਪੁਲਿਸ ਰਿਮਾਂਡ ਫਿਰ ਇਹਦੇ ਕੋਲੋਂ ਪੁੱਛਗਿਛ ਕਰਾਂਗੇ ਜੀ ਕਿ ਇਹ ਸਮਾਨ ਕਿੱਥੋਂ ਲੈ ਕੇ ਆਂਦਾ ਤੇ ਕਿੱਥੇ ਭੇਜਦਾ ਵਾ ਤੇ ਇਹਦੇ ਹੋਰ ਕਿਹੜੇ-ਕਿਹੜੇ ਡਰੈਕਟਰਸ ਨਾਲ ਲਿੰਕ ਹੈਗੇ ਆ ਬੈਕਵਰਡ ਉਹ ਫਾਰਵਰਡ ਲਿੰਕ ਇਹਦੇ ਕੋਲ ਆ ਕਰਕੇ ਤੇ ਫਿਰ ਨੈਕਸ ਜਿਹੜੀ ਕਾਰਵਾਈ ਹੋਊਗੀ ਜਾਪ ਤ ਤਬਕ ਉਹ ਆਪਾਂ ਕਰਾਂਗੇ ਤੇ ਨਾਲ-ਨਾਲ ਮੀਡੀਆ ਨੂੰ ਵੀ ਆਪਾਂ ਜਾਣਕਾਰੀ ਦਿੰਦੇ ਰਵਾਂਗੇ ਜੀ ਕਿਸ ਗੱਡੀ ਤੇ ਸਵਾਰ ਸੀਗਾ ਜੀ ਹਾਂ ਜੀ ਹੱਤਵਾ ਐਕਟ 好的。